ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਅੱਜ ਚੱਲ ਰਹੀ ਦੀ ਬਾਈ ਪੰਡਰ ਵਾਲੀ ਮਸ਼ੀਨ ਆਪਣੀ, ਦੇਖਦੇ ਆਂ ਕੀ ਬਣਦਾ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਘਰ ਪਰਿਵਾਰ ਵਧੀਆ ਬਾਈ? ਆਪਾਂ ਬਾਈ ਲੱਗੇ ਤੇ ਬਣਾਉਣ ਜੀ। ਠੀਕ ਹੈ, ਝਾੜ ਵਧੀਆ ਬਾਈ, ਝਾੜ ਵਧੀਆ ਹੈਗਾ, ਠੀਕ ਹੈਗਾ। ਫਿਰ ਵੀ ਥੋੜੀ ਜਿਹੀ ਚਲੋ ਹੇਠਾਂ ਚੱਕਣੇ ਆ, ਮਿੱਟੀ ਆ ਗਈ ਹੈ ਬਈ। ਵਧੀਆ ਦਾਣਾ ਹੈਗਾ ਇਹ ਹੈਗਾ ਉਨੱਤੀ ਸਤਾਹਠ, ਥੋੜਾ ਜਿਹਾ ਬਰੀਕ ਪੈ ਗਿਆ ਦਾਣਾ ਯਾਰ। ਲਾਸਟ ਵਾਲਾ ਪਾਣੀ ਗਲਤ ਲਾ ਤਿਆ ਆਪਾਂ ਨੇ। ਚਲੋ ਕੋਈ ਗੱਲ ਨਹੀਂ, ਜੋ ਬਾਬੇ ਨਾਨਕ ਨੂੰ ਮਨਜ਼ੂਰ ਹੈ ਜੀ ਉਹੀ ਹੋਣਾ। ਬਹੁਤ ਹੈ ਫਿਰ ਵੀ ਚਲੋ ਹਨੀ ਵਾਧੂ ਹੈਗਾ ਜੋ ਵੀ ਹੈ। ਸੁੱਖ ਸਾਂਦਗੀ ਦਾ ਘਰਾਂ ਖਾਣੇ ਵਾਲੇ ਦਾਣੇ ਚਲੇ ਜਾਵੇਂ ਜੀ, ਫੇਰ ਕੋਈ ਚੱਕਰ ਨਹੀਂ ਹੁੰਦਾ ਬਾਈ, ਕਿ ਨਹੀਂ? ਬਾਬਾ ਨਾਨਕ ਕਿਰਪਾ ਕਰੇ ਸੁੱਖ ਸਾਂਦਗੀ ਗੱਲ, ਜਿਹੜੇ ਖਾਣੇ ਵਾਲੇ ਦਾਣੇ ਐ ਉਹ ਘਰਾਂ ਚਲੇ ਜਾਵੇਂ ਜੀ। ਛੇ ਮਹੀਨੇ ਕੀ ਮਿਹਨਤ ਹੈ ਸਮਝੋ, ਸਾਲ ਭਰ ਖਾਣਾ ਆਪਾਂ ਨਾ ਆਹ ਅਨਾਜ। ਹਾਂ ਠੀਕ ਨੀ, ਸਾਲ ਭਰ ਖਾਣਾ ਹੈਗਾ ਅਨਾਜ, ਇਸ ਕਰਕੇ ਬਈ ਵੜ ਜਾਵੇ ਚੰਗੀ ਗੱਲ ਹੈ। ਮੀਂਹ ਦੱਸਿਆ ਵਾ ਬਾਈ, ਮੀਂਹ ਦੱਸਿਆ ਵਾ ਜੀ। ਇੱਕ ਨਾ ਬਾਈ ਜੇ ਕਿਸੇ ਪਰ ਟਰਾਲਾ ਖੜਿਆ ਹੋਇਆ ਸੋਲਾਂ ਸੱਤ ਅਠਾਰਾਂ ਸੱਤ, ਠੀਕ ਹੈ ਜੀ, ਹਾਂ ਸੋਲਾਂ ਤੇ ਉੱਪਰ ਉੱਪਰ ਵੀਹ ਬਾਈ ਤੱਕ ਜਿੱਥੇ ਮਰਜ਼ੀ ਤੱਕ ਹੋਵੇ ਜੀ, ਦੱਸਿਓ ਵੀਰ, ਆਪਾਂ ਨੇ ਲੈਣਾ ਜੀ ਟਰਾਲਾ ਬੜਾ। ਕੋਈ ਮੰਨ ਲਓ ਵੀ ਸੋਲਾਂ ਸੱਤ ਹੋਵੇ, ਅਠਾਰਾਂ ਸੱਤ ਹੋਵੇ, ਵੀਹ ਸੱਤ ਹੋਵੇ, ਬਾਈ ਸੱਤ ਹੋਵੇ, ਠੀਕ ਹੈ ਜੀ, ਦੱਸਿਓ ਬਾਈ ਕਮੈਂਟ ਕਰਕੇ ਯਾਰ ਵੀ ਲੈ ਲਈਏ ਯਾਰ, ਸਰਦਾ ਨਹੀਂ ਹੈ।
ਹਾਂ, ਹੋਰ ਸੁਣਾਓ, ਸਾਰੇ ਠੀਕ ਠਾਕ ਹੋ? ਘਰ ਪਰਿਵਾਰ ਸਾਰੇ ਦੇ ਵਧੀਆ ਬਾਈ? ਫਸਲ ਬਾੜੀ ਵੱਢ ਲਈ ਸਾਰਿਆਂ ਨੇ ਬਾਈ? ਮੀਂਹ ਤੂਫਾਨ ਜਿਹਾ ਦੱਸਿਆ ਵਾ, ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਜੀ, ਵੱਢ ਲਓ ਬਾਈ ਆਪਣੀ ਜਿਹੜੀ ਹੈਗੀ ਹੈ ਜੀ। ਕੋਈ ਪਤਾ ਨਹੀਂ ਬਾਬੇ ਨਾਨਕ ਦੀ ਹੈ ਨੀ। ਹਜੇ ਤਾਂ ਚਲੋ ਕਿਰਪਾ ਹੈ ਬਾਬੇ ਨਾਨਕ ਦੀ ਫੁੱਲ ਜੀ, ਪਤਾ ਨਹੀਂ ਹੈ ਵੀ ਕਿਆ ਬਣਨਾ ਹੈਗਾ। ਹਾਂ ਜੀ, ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ? ਵੀਰ ਚੈਨਲ ਨੂੰ ਕਰਿਓ ਸਬਸਕ੍ਰਾਈਬ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ ਜੀ। ਇਹ ਆ ਬਾਈ ਸਰਪੰਚ ਵਾਲਾ ਟਰੈਕਟਰ ਜੀ, ਉਹ ਖੜਿਆ ਆਪਣੇ ਵਾਲਾ ਹਾਈਲਾਈਟ, ਉਹ ਆਪਣੇ ਵਾਲਾ ਖੜਿਆ ਹੈਗਾ। ਇਹ ਤਿੰਨ ਸੌ ਉਣੰਜਾ ਬੀਜ ਹੈ ਬਾਈ, ਇਹ ਉਨੱਤੀ ਸਤਾਹਠ ਹੈ ਜੀ। ਇਹ ਉਨੱਤੀ ਸਤਾਹਠ ਹੈ ਜਿਹੜੀ ਹੁਣ ਚੱਲ ਰਹੀ ਹੈ, ਮਸਲੇ ਉਨੱਤੀ ਸਤਾਹਠ ਚੱਲ ਰਹੀ ਹੈ। ਇਹ ਤਿੰਨ ਸੌ ਉਣੰਜਾ ਜੀ ਤਿੰਨੇ ਕਿੱਲੇ। ਹਾਂ ਜੀ, ਹੋਰ ਸੁਣਾਓ, ਵਧੀਆ ਬਾਈ, ਸਾਰੇ ਠੀਕ ਠਾਕ ਹੋ? ਬਾਬੇ ਨਾਨਕ ਦੀ ਫੁੱਲ ਕਿਰਪਾ ਬਾਈ, ਠੀਕ ਨੇ? ਬਣੇ ਰਹੋ ਵੀਡੀਓ ਦੇ ਨਾਲ, ਧੰਨਵਾਦ ਜੀ। ਕਰਤਾਰ ਹੈ ਬਾਈ, ਪਿਛਲੇ ਸਾਲ ਨਵੀਂ ਲਈ ਸੀ ਸਰਪੰਚ ਨੇ, ਮੱਛਰੀ ਵਾਲੇ ਨੇ। ਠੀਕ ਹੈ, ਗੱਠਾਂ ਵੀ ਬਾਈ ਇਹੀ ਬਣਾਉਂਦਾ ਬਾਈ ਆਪਣੇ ਕੋਲ, ਠੀਕ ਨੇ? ਕੱਲ ਦੋ ਬੰਦਿਆਂ ਨਾਲ ਫੁੱਦੂ ਬਹੁਤ ਬਣਾਇਆ ਆਪਣਾ ਯਾਰ, ਠੀਕ ਨੀ? ਸਰਪੰਚ ਨੇ ਇੱਕ ਗੇਲਾ ਕਿਹਾ, ਜਦੀ ਆ ਗਿਆ ਵਿਚਾਰਾ ਮਦੇਲੇ ਗਿਆ। ਇੱਕ ਨੇ ਟਰਾਲੀਆਂ ਮੰਗਾ ਲੀਆਂ, ਘਰਾਂ ਜਾ ਕੇ ਸੌਂ ਗਿਆ, ਕਹਾ ਯਾਰ ਮੈਨੂੰ ਨੀਂਦ ਆ ਗਈ। ਵੀ ਦੱਸ ਸੀਜ਼ਨ ਦਾ ਟਾਈਮ ਹੈ, ਇਹ ਸੌਣੇ ਦਾ ਟਾਈਮ ਆ ਕੋਈ? ਫਿਰ ਮੈਂ ਸਰਪੰਚ ਨੂੰ ਕਿਹਾ, ਮਹਾ ਯਾਰ ਕਣਕ ਵੱਢਣੀ ਆ, ਆ ਜਾ। ਸਰਪੰਚ ਨੇ ਜਦੀ ਵਿਚਾਰੇ ਨੇ ਮਿੰਟ ਦਸ ਲਾਏ। ਅੱਜ ਸਵੇਰੀ ਸਵੇਰੀ ਫੋਨ ਕਰਿਆ, ਕਹਿੰਦਾ ਬਾਈ ਮੈਂ ਹੋਰ ਦਿਨ ਨਹੀਂ ਵੱਢਦਾ, ਪਹਿਲਾਂ ਤੇਰੀ ਵੱਢੂੰਗਾ। ਠੀਕ ਨੀ? ਆਪਾਂ ਕਿਸ ਤਰ੍ਹਾਂ ਵਿਚਾਰੇ ਨੂੰ ਕਰ ਦਈਏ ਹਨੀ, ਜਦੀ ਅਗਲਾ ਮਸ਼ੀਨ ਲੈ ਕੇ ਆ ਗਿਆ ਆਪਾਂ ਨੇ, ਹਨੀ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।